ਇਹ ਹਨ ਉਹ ਪਵਿੱਤਰ ਗਲਾਸ ਜਿਨ੍ਹਾਂ ਦੇ ਵਿੱਚ moti ram mehra ਨੇ ਛੋਟੇ ਸਾਹਿਬਜ਼ਾਦਿਆਂ ਅਤੇ mata gujri ji ਨੂੰ Thanda buraj ਵਿੱਚ ਦੁੱਧ ਛਕਾਇਆ। ਧੰਨ ਧੰਨ moti ram mehra, ਜਿਸ ਨੇ ਆਪਣਾ ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਧੰਨ moti ram mehra, ਜਿਸ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਛਕਾਇਆ। ਜਦ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ Thanda buraj ਵਿੱਚ ਕੈਦ ਸਨ ਤੇ ਪੋਹ ਦਾ ਠੰਡ ਦਾ ਉਹ ਮਹੀਨਾ, ਤੇ ਉਸ ਠੰਡ ਦੇ ਵਿੱਚ moti ram mehra ਨੇ ਛੋਟੇ ਲਾਲਾਂ ਤੇ ਮਾਤਾ ਜੀ ਨੂੰ ਦੁੱਧ ਛਕਾਉਣ ਦੀ ਸੇਵਾ ਨਿਭਾਈ। ਇਹ ਸੇਵਾ ਲਈ ਉਸਨੇ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ। Thanda buraj ਵਿੱਚ ਪਹਿਰੇ ਤੇ ਖੜੇ ਸਿਪਾਹੀ ਨੂੰ ਉਸਦੇ ਕੋਲ ਜੋ ਵੀ ਪੈਸੇ ਸਨ, ਉਹ ਦੇ ਕੇ moti ram mehra ਹਰ ਰੋਜ਼ ਰਾਤ ਨੂੰ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ। ਤੇ ਜਦ ਮੁਗਲ ਹਕੂਮਤ ਨੂੰ ਇਸ ਬਾਰੇ ਪਤਾ ਲੱਗਾ ਤਾਂ moti ram mehra ਦੇ ਪਰਿਵਾਰ ਨੂੰ ਵੀ ਮੌਤ ਦੀ ਸਜ਼ਾ ਸੁਣਾਈ ਗਈ। ਬਾਬਾ moti ram mehra ਜੀ ਦੇ ਬੱਚੇ ਨੂੰ, ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਧੰਨ ਧੰਨ moti ram mehra ਜੀ, ਜਿਸ ਨੇ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਤੇ ਅੱਜ ਉਸ ਦਾ ਨਾਮ ਸਿੱਖ ਧਰਮ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਹੈ। ਜਦ ਵੀ ਗੁਰਸੰਗਤ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, mata gujri ji ਦੀ ਯਾਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਂਦੀ ਹੈ, ਤਾਂ ਉਹ moti ram mehra ਜੀ ਨੂੰ ਵੀ ਯਾਦ ਕਰਦੀ ਹੈ ਤੇ ਉਸ ਦੀ ਯਾਦ ਵਿੱਚ ਬਣੇ ਹੋਏ ਇਸ ਗੁਰਦੁਆਰਾ ਸਾਹਿਬਾਨ ਦੇ ਵਿੱਚ ਆ ਕੇ ਵੀ ਨਤਮਸਤਕ ਹੁੰਦੀ ਹੈ। ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਗੁਰਸੰਗਤਾਂ ਇਸ ਇਤਿਹਾਸਕ ਤੇ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ।